ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹੋਸਟ ਪੀ ਐਸ ਚੌਹਾਨ। ਪੰਜਾਬ ਵਿੱਚ ਇੱਕ ਬਹੁਤ ਵੱਡਾ ਮੁੱਦਾ ਛਿੜਿਆ ਹੋਇਆ ਹੈ ਐਸ ਸੀ ਬੀ ਸੀ ਭਾਈਚਾਰੇ ਬਾਰੇ ਟਿੱਪਣੀ ਨੂੰ ਲੈ ਕੇ, ਜੋ ਕਿ ਰਾਜਾ ਵੜਿੰਗ ਸਾਹਿਬ ਨੇ ਮਰਹੂਮ ਜਿਹੜੇ ਆਪਣੇ ਗ੍ਰਹਿ ਮੰਤਰੀ ਹੁੰਦੇ ਸੀਗੇ ਸਰਦਾਰ ਬੂਟਾ ਸਿੰਘ ਜੀ, ਉਹਨਾਂ ਨੂੰ ਕਾਲਾ, ਪੀਲਾ ਜਾਂ ਕੁਝ ਹੋਰ ਸ਼ਬਦ ਐਸੇ ਯੂਜ਼ ਕੀਤੇ ਜਿਹੜੇ ਕਿ ਬੀਸੀ ਭਾਈਚਾਰੇ ਵਿੱਚ ਰੋਸ ਪਾਇਆ ਜਾ ਰਿਹਾ।
ਸੁਣਿਆ ਬੂਟਾ ਸਿੰਘ ਦਾ? ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਬਾਲਮੀਕੀ ਮਜਬੀ ਸਿੰਘ। ਕਾਲਾ ਰੰਗ ਹੁੰਦਾ ਸੀ, ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ। ਬਾਣੀ ਚ ਆਉਂਦਾ, ਰੰਗਰੇਟੇ ਗੁਰੂ ਕੇ ਬੇਟੇ।
ਫਿਰ ਵਹਿਮਾਂ ਭਰਮਾਂ ਦੇ ਖਿਲਾਫ ਵੀ ਉਹਨਾਂ ਨੇ ਕੀਤਾ ਸੀ। ਉਸ ਤੋਂ ਬਾਅਦ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਤਾਂ ਅੰਮ੍ਰਿਤ ਛਕਾ ਕੇ ਮਤਲਬ ਜਾਤੀ ਦਾ ਸਿਸਟਮ ਹੀ ਖਤਮ ਕਰਤਾ ਸੀ। ਇੱਕ ਕਤਾਰ ਦੇ ਵਿੱਚ ਬਿਠਾ ਕੇ ਤੇ ਇੱਕ ਬਾਟੇ ਦੇ ਵਿੱਚ ਅੰਮ੍ਰਿਤ ਛਕਾ ਕੇ ਸਾਨੂੰ ਸਾਰਿਆਂ ਨੂੰ ਸਿੱਖ ਦਾ ਖਿਤਾਬ ਦਿੱਤਾ ਸੀਗਾ। ਰਾਜਾ ਵੜਿੰਗ ਜੀ ਨੂੰ ਸ਼ਾਇਦ ਇਹਨਾਂ ਗੱਲਾਂ ਦੇ ਉੱਤੋਂ ਨਹੀਂ ਨੌਲੇਜ ਹੋਣੀ ਜਾਂ ਉਹ ਸਿੱਖ ਧਰਮ ਦਾ ਇਤਿਹਾਸ ਨਹੀਂ ਪੜ੍ਹਦੇ ਕਿ ਇਹਦੇ 'ਚ ਮਤਲਬ ਕਾਲਾ ਪੀਲਾ ਜਿਹੜਾ ਹੋਣਾ, ਉਹ ਕਾਲਾ ਪੀਲਾ ਹੋਣਾ ਇਨਸਾਨ ਦੇ ਹੱਥ ਦੀ ਗੱਲ ਨਹੀਂ। ਕਾਲਾ ਪੀਲਾ ਇੱਕ ਕੁਦਰਤ ਦੀ ਦੇਣ ਹੈ। ਇਨਸਾਨ ਦੇ ਦੋ ਹੀ ਰੰਗ ਹੁੰਦੇ ਆ, ਕਾਲਾ ਜਾਂ ਗੋਰਾ।
ਜੀ ਜੀ
ਪਰ ਉਸ ਦਾ ਰੰਗ ਦੇਖ ਕੇ ਉਹਨੂੰ ਐਡੇ ਉੱਚੇ ਉੱਤੇ ਉਹ ਜਿਹੜਾ ਉੱਚਾ ਰੁਤਬਾ ਹੈ, ਮਤਲਬ ਦੇਸ਼ ਦਾ ਗ੍ਰਹਿ ਮੰਤਰੀ ਹੋਣਾ, ਰੰਗ ਦੇਖ ਕੇ ਨਹੀਂ ਲਿਆਇਆ ਜਾਂਦਾ ਜਾਂ ਉਸ ਨੂੰ ਮਤਲਬ ਗੋਰੇ ਨੂੰ ਪਹਿਲ ਨਹੀਂ ਦਿੱਤੀ ਜਾਂਦੀ। ਬੰਦੇ ਦੀ ਕਾਬਲੀਅਤ ਦੇ ਮੁਤਾਬਕ ਬੰਦਾ ਆਪਣੇ ਉੱਚੇ ਅਹੁਦੇ ਤੇ ਪਹੁੰਚਦਾ।
ਬਿਲਕੁਲ ਠੀਕ ਹੈ ਜੀ। ਤੁਹਾਡੇ ਨਾਲ ਮੈਂ ਗੱਲ ਕਰਨਾ ਚਾਹੁੰਦਾ, ਰਾਜਨੀਤਿਕ ਬੰਦੇ ਕੋਈ ਭਾਸ਼ਣ ਦਿੰਦੇ ਜਾਂ ਕੋਈ ਵੀ ਇਹੋ ਜਿਹੀ ਟਿੱਪਣੀ ਕਰਦੇ ਆ ਤਾਂ ਉਹਦੇ ਪਿੱਛੇ ਉਹਨਾਂ ਦਾ ਕੋਈ ਸਵਾਰਥ ਹੁੰਦਾ ਹੈ। ਕੀ ਕਹੋ, ਕੀ ਸਵਾਰਥ ਹੈ?
ਇਹ ਸਵਾਰਥ ਤਾਂ ਦੇਖੋ, ਜਿਹੜੀ ਲੋਕ ਚਰਚਾ ਹੋ ਰਹੀ ਹੈ, ਉਹ ਕਹਿੰਦੇ ਵੀ ਅੰਡਰ ਪ੍ਰੈਸ਼ਰ ਇਹਨਾਂ ਤੋਂ ਬਿਆਨ ਦਵਾਇਆ ਗਿਆ। ਸਰਦਾਰ ਭਗਵੰਤ ਸਿੰਘ ਮਾਨ ਸਾਡੇ ਸਤਿਕਾਰਯੋਗ ਨੇ, ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਕੋਲੇ ਸ਼ਾਇਦ ਕੋਈ ਇਹਨਾਂ ਦੀ, ਕਿਉਂਕਿ ਲੀਡਰ ਜਿਹੜੇ ਹੁੰਦੇ ਆ ਕਰਪਸ਼ਨ ਦਾ ਤਕਰੀਬਨ ਕਰਦੇ ਹੀ ਆ।
ਹੂੰ
ਜਿੰਨੇ ਲੀਡਰ ਆ ਪੰਜਾਬ ਦੇ ਵਿੱਚ ਆ, ਪਿੱਛੇ ਜੇ ਮੈਂ ਇੱਕ ਵੀਡੀਓ ਸੁਣੀ ਸੀ, ਅੱਜ ਤੱਕ ਜਿਹੜੇ ਮੌਜੂਦਾ ਬਾਨਵੇਂ ਐਮਐਲਏ, ਉਹਦੇ ਵਿੱਚੋਂ ਵੀ ਕਹਿੰਦੇ ਬਵੰਜਾ ਐਮਐਲਏ ਦੇ ਉੱਤੇ ਕ੍ਰਿਮੀਨਲ ਕੀ ਪਰਚੇ ਦਰਜ ਹੋਏ ਹੋਏ ਆ। ਜਿਹੜੇ ਲੀਡਰ ਆ ਉਹ ਕਰਪਸ਼ਨ ਤਾਂ ਕਰਦੇ ਹੀ ਆ, ਨਾਲ ਕ੍ਰਾਈਮ ਕ੍ਰਿਮੀਨਲ ਵੀ ਹੁੰਦੇ ਆ। ਉਹ ਇਹਨਾਂ ਨੇ ਵੀ ਕੋਈ ਕਰਪਸ਼ਨ ਕੀਤੀ ਸੀ ਪਹਿਲਾਂ, ਇਹ ਟਰਾਂਸਪੋਰਟ ਮੰਤਰੀ ਰਹੇ ਆ ਰੋਡਵੇਜ ਦੇ, ਉਦੋਂ ਇਹਨਾਂ ਨੇ ਕੋਈ ਬੱਸਾਂ ਦਾ ਕੋਈ ਰਾਜਸਥਾਨ ਤੋਂ ਇਹਨਾਂ ਨੇ ਬਾਡੀਆਂ ਲਵਾਈਆਂ ਸੀ। ਉਹ ਫਾਈਲ ਬਾਰੇ ਵੀ ਭਗਵੰਤ ਮਾਨ ਸਾਹਿਬ ਵਿਧਾਨ ਸਭਾ 'ਚ ਵੀ ਬੋਲੇ ਆ ਜਾਂ ਇੱਕ ਦੋ ਵਾਰੀ ਵੈਸੇ ਹੀ ਬੋਲੇ ਵੀ ਤੁਹਾਡੀਆਂ ਫਾਈਲਾਂ ਉਹ ਜਿਹੜੀਆਂ ਬੱਸਾਂ ਵਾਲੀਆਂ ਅਸੀਂ ਖੋਲ੍ਹ ਦਾਂਗੇ। ਹੋ ਸਕਦਾ ਇਹਨਾਂ ਤੇ ਕੋਈ ਦਬਾਅ ਬਣਾ ਕੇ ਬਿਆਨ ਦਵਾਇਆ ਹੋਵੇ ਜਾਂ ਇਹਨਾਂ ਨੇ ਕੋਈ ਕਹਿਤਾ, ਪਰ ਇਹ ਜਿਹੜਾ ਬਿਆਨ ਇਹਨਾਂ ਨੂੰ ਨਹੀਂ ਦੇਣਾ ਚਾਹੀਦਾ ਸੀ। ਉਹਦੇ ਨਾਲ ਸਾਡੀ ਭਾਈਚਾਰਕ ਜਿਹੜੀ ਸਾਂਝ ਆ ਉਹ ਉਹ ਘ- ਘਟਦੀ ਹੈ, ਕਿਉਂਕਿ ਸਾਡਾ ਜਿਹੜਾ ਜਿਹੜਾ ਸਾਡਾ ਜਿਹੜਾ ਵਜੂਦ ਆ, ਅਸੀਂ ਸਾਰੇ ਪੇਂਡੂ ਤਬਕੇ ਵਾਲੇ ਲੋਕ ਹਾਂ, ਅਸੀਂ ਪਿੰਡਾਂ ਤੋਂ ਬਿਲੋਂਗ ਕਰਦੇ ਹਾਂ। ਸਾਡਾ ਪਿੰਡਾਂ ਦੇ ਵਿੱਚ ਮਜ਼੍ਹਬੀ ਭਾਈ, ਸਿੱਖ ਭਾਈ, ਸਿੱਖ ਭਾਈਚਾਰੇ ਦਾ, ਜੱਟ ਸਿੱਖ ਭਾਈਚਾਰੇ ਦਾ ਸਾਡੇ ਦਾਦੇ ਪੜਦਾਦੇ ਪੁਰਖਿਆਂ ਤੋਂ ਸਾਡਾ ਮਤਲਬ ਆਪਸ ਵਿੱਚ ਤਾਲਮੇਲ ਹੈ, ਭਾਈਚਾਰਕ ਆ ਸਾਡਾ। ਇਹਨਾਂ ਨੂੰ ਇਸ ਦੇ ਬਾਰੇ ਕਿਸੇ ਬਾਰੇ ਨਹੀਂ ਭੱਦੀ ਸ਼ਬਦਾਵਲੀ ਦੀ ਨਹੀਂ ਵਰਤੋਂ ਕਰਨੀ ਚਾਹੀਦੀ ਸੀ।
ਸਰ ਸਰ ਜਿੱਥੇ ਤੱਕ ਰਾਜਨੀਤਿਕ ਗਲਿਆਰਿਆਂ ਦੀ ਗੱਲ ਕਰੀਏ ਜਾਂ ਸੋਸ਼ਲ ਮੀਡੀਆ ਦੀ ਗੱਲ ਕਰੀਏ, ਉੱਥੇ ਇਹ ਗੱਲ ਲੋਕਾਂ 'ਚ ਪ੍ਰਚਲਿਤ ਹੁੰਦੀ ਜਾ ਰਹੀ ਹੈ, ਫੈਲਦੀ ਜਾ ਰਹੀ ਹੈ, ਕਿਉਂਕਿ ਰਾਜਾ ਵੜਿੰਗ ਸਾਹਿਬ ਤੇ ਬੱਸਾਂ ਦੀ ਬਾਡੀਆਂ ਨੂੰ ਲੈ ਕੇ ਕੁਝ ਫਾਈਲਾਂ ਖੋਲ੍ਹੀਆਂ ਹਨ, ਇਨਕੁਆਰੀਆਂ, ਤੇ ਭਗਵੰਤ ਮਾਨ ਦੀ ਇਹਨਾਂ ਨਾਲ ਕੋਈ ਸੈਟਿੰਗ ਹੋਈ ਸੀ ਵੀ ਤੂੰ ਸਾਡੀਆਂ ਜਿਹੜੀ ਕਾਂਗਰਸ ਵੋਟ ਹੈ ਉਹ ਸਾਨੂੰ ਪਵਾ ਦੇ, ਕੋਈ ਇਹੋ ਜਿਹੀ ਸ਼ਬਦਾਵਲੀ ਯੂਜ਼ ਕਰ ਜਿਹਦੇ ਨਾਲ ਕਿ ਕਾਂਗਰਸੀ ਸਾਡੇ ਤੋਂ ਨਾਰਾਜ਼ ਹੋ ਕੇ ਵੋਟਾਂ ਆਮ ਆਦਮੀ ਪਾਰਟੀ ਨੂੰ ਪਾ ਦੇਣ। ਇਹ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਸੋਸ਼ਲ ਮੀਡੀਆ ਤੇ ਗੱਲ ਚੱਲ ਰਹੀ ਹੈ, ਇਹਨੂੰ ਖੁੱਲ੍ਹ ਕੇ ਦੱਸੋ।
ਦੇਖੋ, ਇਹ ਸਰ ਰਾਜਾ ਵੜਿੰਗ ਦੀ ਵੀ ਗਲਤਫਹਿਮੀ ਆ। ਉਹ ਪਤਾ ਨਹੀਂ, ਮਤਲਬ ਮੇਰਾ ਖਿਆਲ ਕੋਈ ਉਹਨਾਂ ਨੂੰ ਬੰਦਾ ਗਲਤ ਗਾਈਡ ਕਰ ਰਿਹਾ ਔਰ ਆਮ ਆਦਮੀ ਆਮ ਆਦਮੀ ਪਾਰਟੀ ਨੂੰ ਵੀ ਗਲਤ ਗਾਈਡ ਕਰ ਰਿਹਾ।
ਖੁੱਲ੍ਹ ਕੇ ਦੱਸੋ ਜੀ ਕਿਸ
ਜਿਹੜਾ ਵੋਟ ਬੈਂਕ ਜੋ ਐਸਸੀ ਬੀਸੀ ਭਾਈਚਾਰੇ ਦਾ ਸਾਡਾ ਵੋਟ ਬੈਂਕ ਹੈ, ਕਾਂਗਰਸ ਨਾਲ ਜੁੜਿਆ ਹੋਇਆ, ਉਹ ਜੇ ਰਾਜਾ ਵੜਿੰਗ ਜੀ ਨੇ ਭੱਦੀ ਸ਼ਬਦਾਵਲੀ ਵਰਤਦੀ, ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਕਾਂਗਰਸ ਨੂੰ ਛੱਡ ਕੇ ਉਹ ਵੋਟ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ
ਪਹਿਲਾਂ ਹੋਇਆ ਜੀ, ਇਸ ਤਰ੍ਹਾਂ ਹੋਇਆ ਜੀ?
ਵੋਟ ਬੈਂਕ ਲੋਕ ਹਰ ਇੱਕ ਬੰਦੇ
ਚੰਨੀ ਜੀ ਨੇ ਉਹਨਾਂ ਉਹਨਾਂ ਬਾਰੇ ਬੋਲਿਆ ਸੀ, ਚੰਨੀ ਜੀ ਨੇ ਇਹਨਾਂ ਪ੍ਰਵਾਸੀਆਂ ਬਾਰੇ ਕੁਝ ਬੋਲਿਆ ਸੀ, ਸਾਰੀ ਵੋਟ ਉਲਟ ਜਾ ਵੜੀ ਉਹਨਾਂ ਦੇ।
ਨਹੀਂ, ਉਹ ਕਾਂਗਰਸ ਤੋਂ ਬਾਹਰ ਚਲੀ ਗਈ ਨਾ, ਉਹਦਾ ਮਤਲਬ ਇਹ ਤਾਂ ਨਹੀਂ ਵੀ ਕਿਹਨੂੰ ਚਲੀ ਗਈ।
ਨਹੀਂ ਨਹੀਂ, ਚਾਹੇ ਕਿਹਨੂੰ ਨਹੀਂ ਜਾਵੜੀ, ਪਰ ਕਾਂਗਰਸ ਦੀ ਵੋਟ ਤਾਂ ਟੁੱਟ ਗਈ ਨਾ।
ਕਾਂਗਰਸ ਦੀ ਵੋਟ ਟੁੱਟੀ ਹੈ, ਕਾਂਗਰਸ ਦੀ ਵੋਟ ਅੱਜ ਵੀ ਟੁੱਟੂਗੀ।
ਇਨ- ਇਹਨਾਂ ਦੀ ਸ਼ਬਦਾਵਲੀ ਕਰਕੇ ਟੁੱਟੂਗੀ।
ਇਹਨਾਂ ਇਹਨਾਂ ਦੀ ਸ਼ਬਦਾਵਲੀ ਕਰਕੇ ਵੋਟ ਅੱਜ ਵੀ ਥੋੜੀ ਜਿਹੀ ਮਤਲਬ ਕ- ਟੁੱਟੂਗੀ। ਜਿਹੜੇ ਲੋਕਾਂ ਦੇ ਵਿੱਚ ਰੋਸ ਆ ਸਾਡੇ ਉਹਦੇ ਵਿੱਚ ਉਹਦਾ ਕਰਕੇ ਹੋਊਗੀ, ਪਰ ਉਹ ਟੁੱਟ ਕੇ ਇਹਦਾ ਮਤਲਬ ਇਹ ਨਹੀਂ ਜ਼ਰੂਰੀ ਕਿ ਉਹ ਆਮ ਆਦਮੀ ਪਾਰਟੀ ਨੂੰ ਚਲੀ ਜਾਊ। ਉਹ ਕਿਸੇ ਕਿਸੇ ਵੀ ਪਾਰਟੀ ਜਾ ਸਕਦੀ ਹੈ, ਉਹ ਅਕਾਲੀ ਦਲ 'ਚ ਵੀ ਜਾ ਸਕਦੀ ਹੈ।
But ਟੁੱਟੂਗੀ ਤਾਂ ਸਹੀ ਨਾ।
ਉਹ ਤਨਦੀਪ ਸਿੰਘ ਮਤਲਬ ਉਧਰ ਸਿੱਖ ਧਰਮ ਦਾ ਥੋੜਾ ਜ਼ਿਆਦਾ ਦਬਦਬਾ ਤਰਨ ਤਾਰਨ ਸਾਈਡ ਜਿਹੜੀ ਤੇ
ਤੁਹਾਡੀ ਨੌਲੇਜ ਮੁਤਾਬਕ, ਤੁਹਾਡੇ ਸੋਰਸਾਂ ਮੁਤਾਬਕ ਤੁਹਾਨੂੰ ਲੱਗ ਰਿਹਾ ਵੀ ਇਹ ਗੱਲ ਕੁਹਾਈ ਗਈ ਹੈ?
ਉਧਰ ਵੀ ਜਾ ਸਕਦੀ ਹੈ। ਦੇਖੋ, ਇਹਨਾਂ ਦਾ ਜਿਹੜਾ ਲੀਡਰ ਹੁੰਦੇ ਆ, ਇਹ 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 ਆਪਦੇ ਆਪ ਦੀ ਬਚਾਅ ਵਾਸਤੇ ਦੇਖੋ ਕੁਝ ਵੀ ਕਰ ਸਕਦੇ ਆ।
ਵੀ ਕਰ ਸਕਦੇ।
ਇਹਨਾਂ ਦਾ ਕੋਈ ਦੀਨ ਧਰਮ ਨਹੀਂ ਹੁੰਦਾ। ਅਸੀਂ ਤਾਂ ਮਤਲਬ ਕਹਿ ਦਿੰਦੇ ਆ ਜਿਹੜਾ ਲੀਡਰਾਂ ਦਾ ਕੋਈ ਦਾਨ- ਦੀਨ ਧਰਮ ਨਹੀਂ। ਦੇਖੋ, ਹੁਣ ਮੈਂ ਤੁਸੀਂ ਮੈਨੂੰ ਕਹੋਗੇ ਮੁੱਦਾ ਭਟਕ ਗਿਆ।
ਹੂੰ।